ਅੱਜ ਇੱਥੇ ਇੰਗਲੈਂਡ ਦੀ ਪਾਰਲੀਮੈਂਟ ਦੇ ਮੂਹਰੇ ਆਪਣੇ ਇੰਡੀਅਨ ਕਮਿਊਨਿਟੀ ਦੇ ਲੋਕ ਜਿਹੜੇ ਆ ਇਕੱਠੇ ਹੋਏ ਆ, ਜਿਨ੍ਹਾਂ ਦਾ ਨਾਅਰਾ ਕਹਿੰਦੇ ਲੋਕਤੰਤਰ ਬਚਾਓ ਤੇ ਸੰਵਿਧਾਨ ਬਚਾਓ, ਇਕੱਠੇ ਹੋ ਕੇ ਆਵਾਜ਼ ਉਠਾਓ। ਆਹ ਦੇਖੋ, ਇਕੱਠੇ ਹੋਏ ਆ। ਤੇ RSS ਤੇ BJP ਦੇ ਜਿਹੜੇ ਲੀਡਰ ਆ, ਮੋਦੀ ਤੇ ਗ੍ਰਹਿ ਮੰਤਰੀ ਅਮਿਤ ਸ਼ਾਹ, ਇਹਨਾਂ ਦੀ ਜਿਹੜੀ ਮੰਨ ਲਓ ਜੁਗਲਬੰਦੀ ਹੈ ਨਾ, ਉਹਨਾਂ ਨੇ ਦੇਸ਼ ਦਾ ਨਾਸ਼ ਕਰਤਾ। ਆਹ ਦੇਖੋ, ਠੀਕ ਹੈ।
RSS, ਮੋਦੀ ਸ਼ਾਹ, ਮੋਦੀ ਸ਼ਾਹ,
ਤੇ ਵੱਖਰੇ ਵੱਖਰੇ ਬੈਨਰ ਆ ਹੱਥਾਂ 'ਚ, ਔਰ UP ਦਾ CM ਜੋਗੀ ਦਾ ਵੀ ਬੈਨਰ ਫੜਿਆ, ਔਰ ਮਨੀਪੁਰ ਦੇ ਵਿੱਚ ਜਿਹੜੀ ਘਾਣ ਹੋਇਆ, ਉਹਦੇ ਬਾਰੇ ਵੀ ਲੋਕ ਇਕੱਠੇ ਹੋਏ ਆ।
ਮੋਦੀ ਸ਼ਾਹ
ਕੁਕੀ ਸਮਾਜ ਦੇ ਲੋਕ ਜਿਹੜੇ ਉਹ ਵੀ ਆਏ ਹੋਏ ਆ।
BJP, BJP,
ਦੇਖੋ। ਤੇ ਆਹ ਜਿਹੜੀ ਮਾਤਾ ਆ, ਬਹੁਤ ਚਿਰਾਂ ਤੋਂ social worker ਹੈ ਇਹ।
RSS, BJP,
BJP, Modi Shah, Modi Shah.
ਇਹ ਪੰਜਾਬੀ ਕਮਿਊਨਿਟੀ ਦੇ ਲੋਕ, ਉਹਨਾਂ ਸਾਰਿਆਂ ਨੂੰ ਪਹਿਲਾਂ ਜੀ ਆਇਆਂ ਨੂੰ। ਕਈ ਵਿਚਾਰੇ ਬਰਮਿੰਘਮ ਤੋਂ, ਵੁਲਵਰਹੈਂਪਟਨ ਤੋਂ ਆਏ ਆ, ਹੱਥਾਂ ਦੇ ਵਿੱਚ ਬੈਨਰ ਵੀ ਫੜੇ ਹੋਏ ਆ ਤੇ ਖੜ੍ਹਨਾ ਤਾਂ ਉੱਦਾਂ ਹੀ ਬੜਾ ਔਖਾ ਇਹਨਾਂ ਦਾ, ਦੇਣਾ ਨਹੀਂ ਦੇ ਸਕਦੇ, ਐਡੀ ਦੂਰੋਂ ਆਏ ਆ। ਤੁਹਾਨੂੰ ਸਾਰਿਆਂ ਨੂੰ ਆਪਣੇ ਆਪ ਨੂੰ ਮੋਟੀਵੇਸ਼ਨ ਕਰੋ, ਜਿਨ੍ਹਾਂ ਜਿਨ੍ਹਾਂ ਦੇ ਹੱਥਾਂ ਦੇ ਵਿੱਚ ਉਸ ਰਹਿਬਰ ਦੀਆਂ ਫੋਟੋਆਂ ਬਾਬਾ ਸਾਹਿਬ ਦੀਆਂ, ਤੁਸੀਂ ਉਹਨਾਂ ਦੇ ਨਾਂ ਤੇ ਇੱਕ ਇੰਨਾ ਉੱਚੀ ਅੱਜ ਉਹਨਾਂ ਨੂੰ ਯਾਦ ਕਰਨਾ ਕਿ ਉਹ ਪਿੱਛੇ। ਜੈ ਭੀਮ, ਜੈ ਭੀਮ, ਤੁਹਾਡੀ ਆਵਾਜ਼ ਆਈ ਹੈ, ਪਰ ਉਹ ਮੈਨੂੰ ਲੱਗਦਾ ਉੱਥੇ ਤੱਕ ਗਈ ਨਹੀਂ ਹੈਗੀ।
ਜੈ ਭੀਮ।
ਤੇ ਤੁਹਾਡਾ ਅੱਜ ਇੱਥੇ ਆਣਾ ਜਿਹੜਾ ਆ, ਇਹ ਇੱਕ ਇੱਕ ਕਦਮ, ਜਿੱਦਾਂ ਆਪਾਂ ਪੰਜਾਬੀ 'ਚ ਕਹਿੰਦੇ, ਇੱਕ ਇੱਕ ਕਦਮ ਤੁਹਾਡਾ ਚੱਲਿਆ ਸਿਰ ਮੱਥੇ ਲੰਡਨ ਵਾਲਿਆਂ ਦੇ। ਤੁਸੀਂ ਐਡੀ ਦੂਰੋਂ ਆਏ ਆ, ਕੁਛ ਲੰਡਨ ਤੋਂ ਆਏ ਆ, ਕੁਛ ਹੋਰ ਕਮਿਊਨਿਟੀਆਂ ਦੇ ਲੋਕ ਆਏ ਆ, ਜਿਨ੍ਹਾਂ ਨੇ ਜਦੋਂ ਸੋਸ਼ਲ ਮੀਡੀਆ ਤੇ ਦੇਖਿਆ ਕਿ ਸਾਡੇ ਲੋਕਤੰਤਰ ਨੂੰ ਤੇ ਸੰਵਿਧਾਨ ਨੂੰ ਬਚਾਉਣ ਲਈ ਸਾਨੂੰ ਇੱਕ ਆਵਾਜ਼ ਆਈ ਹੈ। ਆਪਾਂ ਉਸ ਆਵਾਜ਼ ਨੂੰ ਸੁਣ ਕੇ ਭਾਵੇਂ ਥੋੜ੍ਹੇ ਟਾਈਮ ਲਈ ਸਾਨੂੰ ਪਤਾ ਲੱਗਾ, ਕਿਸੇ ਨੂੰ ਕੋਈ ਚਿੱਠੀ ਨਹੀਂ ਗਈ, ਕਿਸੇ ਨੂੰ ਕੋਈ ਸੱਦਾ ਨਹੀਂ ਗਿਆ। ਅੱਜ ਸੋਸ਼ਲ ਮੀਡੀਆ ਤੇ ਆਵਾਜ਼ ਜਿਹੜੀ ਆ, ਉਹਨੂੰ ਹੀ ਸੁਣ ਕੇ ਲੋਕੀ ਘਰਾਂ ਚੋਂ ਬਾਹਰ ਆਉਂਦੇ ਆ। ਤੇ ਸਤਪਾਲ ਜੀ ਸਾਡੇ ਜਿਹੜੇ ਈਸਟ ਲੰਡਨ ਦੇ, ਇਹਨਾਂ ਦੇ ਇੰਨੇ ਐਫਰਟ ਆ, ਇਹ ਇੰਨਾ ਮਿਹਨਤ ਕਰ ਰਹੇ ਆ। ਜਦੋਂ ਮਨੀਪੁਰ ਦੀ ਘਟਨਾ ਹੋਈ ਆ, ਅਸੀਂ ਉਸ ਵੇਲੇ ਸੋਚਦੇ ਸੀ ਸ਼ਾਇਦ ਇੱਥੇ ਖੜ੍ਹਨੇ ਨੂੰ ਜਗ੍ਹਾ ਨਹੀਂ ਹੋਣੀ। ਲੋਕਾਂ ਨੇ ਇੰਨਾ ਦਰਦ ਮੰਨਿਆ ਕਿ ਇੱਥੇ ਲੋਕੀ ਆਏ ਆ, ਪਰ ਬਦਕਿਸਮਤੀ ਸਤਪਾਲ ਜੀ ਉਦੋਂ ਇਹ ਸੀ, ਇੱਥੇ ਲੋਕੀ ਜਿਹੜੇ ਆ ਬਿਲਕੁਲ ਮੇਰਾ ਖਿਆਲ ਹੈ ਕਿ 20-25 ਦੀ ਗਿਣਤੀ ਵੀ ਨਹੀਂ ਹੋਣੀ। ਉਹਦਾ ਕਾਰਨ ਕੀ ਆ? ਅਸੀਂ ਇਹ ਸੋਚਦੇ ਵੀ ਕੋਈ ਗੱਲ ਨਹੀਂ, ਅਸੀਂ ਨਹੀਂ ਜਾਂਦੇ, ਕੋਈ ਹੋਰ ਚਲ ਜਾਊਗਾ। ਇਹੀ ਸੋਚਦੇ ਜੀ ਆਪਾਂ ਵੀ ਅਸੀਂ ਨਹੀਂ ਜਾਂਦੇ ਆ, ਕੋਈ ਹੋਰ ਚਲ ਜਾਊਗਾ। ਜਿੱਦਾਂ ਇੱਕ ਸੁੱਤੇ ਹੋਏ ਹੁੰਦੇ ਆ ਲੋਕ, ਇੱਕ ਹੁੰਦੇ ਆ ਮਚਲੇ। ਜਿਹੜੇ ਮਚਲੇ ਲੋਕ ਆ ਨਾ, ਉਹਨਾਂ ਨੂੰ ਜਗਾਉਣਾ ਬਹੁਤ ਔਖਾ। ਜਿਹੜੇ ਮਚਲੇ ਲੋਕ ਆ ਉਹਨਾਂ ਨੂੰ ਜਗਾਉਣਾ, ਕਿਉਂਕਿ ਉਹ ਜਾਗਣੇ ਨਹੀਂ ਚਾਹੁੰਦੇ। ਬਾਬਾ ਸਾਹਿਬ ਨੇ ਸਾਨੂੰ ਉਦੋਂ ਜਗਾਇਆ ਸੀਗਾ ਜਦੋਂ ਸਾਰਾ ਮੀਡੀਆ ਸਾਡਾ ਦੁਸ਼ਮਣ ਸੀਗਾ। ਬਸ 2 ਮਿੰਟ ਲੈਣੇ, ਮੈਂ ਜ਼ਿਆਦਾ ਲੰਬਾ ਕੋਈ ਭਾਸ਼ਣ ਨਹੀਂ ਦੇਣਾ। ਤੁਹਾਡੇ 2 ਮਿੰਟ ਦੇ ਨਾਲੇ ਮੈਂ ਖਤਮ ਕਰ ਦੇਣਾ, ਕਿਉਂਕਿ ਤੁਸੀਂ ਬਹੁਤ ਚਿਰ ਦੇ ਤੁਰੇ ਹੋ ਆ। ਕਿ ਬਾਬਾ ਸਾਹਿਬ ਨੇ ਜਦੋਂ ਆਵਾਜ਼ ਦਿੱਤੀ ਜਾਗੋ, ਉਦੋਂ ਸਾਨੂੰ ਇਹ ਸੀਗਾ ਵੀ ਬਾਬਾ ਸਾਹਿਬ ਨੇ ਕਿਹਾ ਵੀ ਕੋਈ ਹੋਰ ਜਾਗੂਗਾ। ਬਾਬਾ ਸਾਹਿਬ ਨੇ ਸਾਨੂੰ ਕਿਹਾ ਸੀਗਾ। ਜਿਹੜੀਆਂ ਗੱਲਾਂ ਬਾਬਾ ਸਾਹਿਬ ਨੇ ਬਹੁਤ ਸਾਲ ਪਹਿਲਾਂ ਕਹੀਆਂ ਸੀ, ਅੱਜ ਤੁਹਾਨੂੰ ਯਾਦ ਆਉਂਦੀਆਂ? ਬਾਬਾ ਸਾਹਿਬ ਨੇ ਕਿਹਾ ਸੀਗਾ ਜਦੋਂ ਹੈਂਡਓਵਰ ਕੀਤਾ ਸੰਵਿਧਾਨ, ਭਾਜੀ, ਬਾਬਾ ਸਾਹਿਬ ਨੇ ਕਿਹਾ ਸੀ, ਆਹ ਜਿਹੜਾ ਸੰਵਿਧਾਨ ਆ, ਮੈਂ ਅੱਜ ਤੁਹਾਨੂੰ ਹੈਂਡਓਵਰ ਕਰਨ ਲੱਗਾ ਤੇ ਤੁਹਾਨੂੰ ਇੱਕ ਜਿਹੜੀ ਬਾਬਾ ਸਾਹਿਬ ਨੇ ਗੱਲ ਕਹੀ ਸੀ, ਉਹ ਬੜੀ ਵਧੀਆ ਗੱਲ ਤੁਹਾਡੇ ਕੱਲੇ ਕੱਲੇ ਦੇ ਦਿਲਾਂ 'ਚ ਗੱਲ ਹੋਣੀ ਚਾਹੀਦੀ, ਜਿਹੜੀ ਬਾਬਾ ਸਾਹਿਬ ਨੂੰ ਪਿਆਰ ਕਰਦੇ ਆ। ਜਿਨ੍ਹਾਂ ਲੋਕਾਂ ਨੇ ਬਾਬਾ ਸਾਹਿਬ ਨੂੰ ਫੋਟੋਆਂ ਦੇ ਹੱਥਾਂ 'ਚ ਫੜ ਕੇ ਰੱਖਿਆ, ਉਹਨਾਂ ਨੇ ਦਿਲਾਂ 'ਚ ਵੀ ਰੱਖਿਆ। ਬਾਬਾ ਸਾਹਿਬ ਨੇ ਇੱਕ ਗੱਲ ਕਹੀ ਸੀਗੀ, ਕਹਿੰਦੇ ਸੰਵਿਧਾਨ ਜਿੰਨਾ ਮਰਜ਼ੀ ਚੰਗਾ ਹੋਵੇ, ਸੰਵਿਧਾਨ ਜਿੰਨਾ ਮਰਜ਼ੀ ਚੰਗਾ ਹੋਵੇ, ਜੇਕਰ ਚਲਾਣੇ ਵਾਲੇ ਲੋਕ ਮਾੜੇ ਹੋਣ ਤਾਂ ਸੰਵਿਧਾਨ ਨੂੰ ਮਾੜਾ ਹੀ ਲੋਕਾਂ ਮੂਹਰੇ ਪੇਸ਼ ਹੋਣਾ। ਜੇ ਲੋਕ ਚੰਗੇ ਹੋਣ, ਸੰਵਿਧਾਨ ਮਾੜਾ ਹੋਵੇ, ਤਾਂ ਵੀ ਉਸ ਦੇਸ਼ ਦੀ ਤਰੱਕੀ ਹੋ ਜਾਣੀ ਹੈ। ਅੱਜ ਕੀ ਹੋ ਰਿਹਾ? ਅੱਜ ਅਸੀਂ ਕਿਉਂ ਇੱਥੇ ਇਕੱਠੇ ਹੋਏ ਆ? ਕਿਉਂਕਿ ਸਾਡੇ ਦਾਦੇ, ਬਾਬੇ, ਪੜਦਾਦੇ ਵੀ ਇੱਥੇ ਆ ਕੇ ਇਹੀ ਕੰਮ ਕਰਦੇ ਰਹੇ, ਧਰਨੇ ਲਾਉਂਦੇ ਰਹੇ। ਉਹ ਲੋਕ ਨਹੀਂ ਧਰਨੇ ਲਾਉਂਦੇ ਜਿਨ੍ਹਾਂ ਦੇ ਕੋਲ ਸਭ ਕੁਝ ਆ। ਤੁਹਾਡੇ ਕੋਲ ਉਦੋਂ ਵੀ ਨਹੀਂ ਸੀ ਕੁਛ, ਅੱਜ ਵੀ ਨਹੀਂ ਕੁਛ। ਤੇ ਇਸ ਕਰਕੇ ਤੁਹਾਡੇ ਅੱਗੇ ਬੇਨਤੀ ਆ ਭਾਈ, ਬਾਬਾ ਸਾਹਿਬ ਦੇ ਜਨਮ ਦਿਨ ਮਨਾ ਕੇ ਘਰਾਂ 'ਚ ਬੈਠੋ ਨਾ, ਉਹਦੀਆਂ ਸਿੱਖਿਆਵਾਂ ਤੇ ਚੱਲੋ। ਸਾਡੇ ਕੋਲ ਅੱਜ ਪ੍ਰਿਆ ਬੰਗਾ ਜੀ, ਜਿਹੜੇ ਇਹਨਾਂ ਨੂੰ ਮਤਲਬ ਦੱਸਣ ਦੀ ਤਾਂ ਲੋੜ ਨਹੀਂ ਵੀ ਇਹ ਕੌਣ ਆ ਬਾਕੀਆਂ ਨੂੰ। ਇਹ ਪ੍ਰਿਆ ਬੰਗਾ ਜੀ ਜਿਹੜੇ ਬਹੁਤ ਵਧੀਆ ਸਿੰਗਰ ਵੀ ਆ। ਤੇ ਪ੍ਰਿਆ ਜੀ, ਤੁਹਾਡਾ welcome London ਦੇ ਵਿੱਚ।
Thank you so much ਜੀ। ਸੋ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ-ਬਹੁਤ ਧੰਨਵਾਦ, thank you so much ਕਿ ਤੁਸੀਂ ਕੀਮਤੀ ਸਮਾਂ ਕੱਢਿਆ।
ਜੀ।
ਔਰ ਅੱਜ ਲੰਡਨ ਦੇ ਵਿੱਚ ਪਾਰਲੀਮੈਂਟ ਦੇ ਸਾਹਮਣੇ ਇੱਕ ਪ੍ਰੋਟੈਸਟ ਜਿਹੜਾ ਆ, ਸਾਡੇ ਇੰਡੀਅਨ ਡੈਮੋਕ੍ਰੇਸੀ ਨੂੰ ਸੇਵ ਕਰਨ ਦੇ ਲਈ ਔਰ ਜੋ ਕੁਝ ਇੰਡੀਆ ਦੇ ਵਿੱਚ ਕਰੰਟ ਸਿਚੁਏਸ਼ਨਸ ਆ, ਉਹਦੇ ਅਗੇਂਸਟ ਜਿਹੜਾ ਆ ਇੱਕ ਪ੍ਰੋਟੈਸਟ ਰੱਖਿਆ ਗਿਆ ਸੀ, ਉਹਦੇ ਵਿੱਚ ਅੱਜ ਪਾਰਟਿਸਿਪੇਟ ਕੀਤਾ।
ਹਾਂਜੀ।
ਸੋ ਬਹੁਤ ਵਧੀਆ ਲੱਗਿਆ ਤੇ ਚੈਨਲ ਦਾ ਵੀ ਧੰਨਵਾਦ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਪ੍ਰਿਆ ਬੰਗਾ ਜੀ, ਤੁਸੀਂ ਪਹਿਲੀ ਵਾਰੀ ਆਏ ਨਾ ਇੰਗਲੈਂਡ 'ਚ?
ਹਾਂਜੀ, ਯੂਕੇ ਮੇਰਾ ਇਹ ਪਹਿਲਾ ਟੂਰ ਹੈ।
ਜੋ ਕਿ ਪਹਿਲਾਂ ਆਇਆ, ਤਾਂ ਤੁਹਾਨੂੰ ਮਤਲਬ ਕਿੱਦਾਂ ਲੱਗਾ ਆਪਣੇ ਇੰਡੀਆ ਦੇ ਨਾਲੋਂ ਤੇ ਇੱਥੇ ਕੀ ਫਰਕ ਲੱਗਾ? ਇੱਥੇ ਜਿਹੜੇ ਲੋਕੀ ਜਾਗਰੂਕ ਆ ਕਿ ਮੰਨ ਲਓ ਹੋਰ ਜਾਗਣ ਦੀ ਲੋੜ ਆ?
ਮੈਂ ਅਕਸਰ ਇੱਕ ਗੱਲ ਕਰਦੀ ਹੁੰਦੀ ਆ ਕਿ ਤੁਸੀਂ ਵੱਸਦੇ ਰਹੋ ਪਰਦੇਸੀਓ, ਤੁਹਾਡੇ ਨਾਲ ਵਸੇ ਪੰਜਾਬ।
ਅੱਛਾ, ਇੱਕ ਮੇਰਾ ਹੋਰ ਟੀਮ ਮੈਂਬਰ ਆਇਆ, ਮੈਂ ਉਹਨੂੰ ਕਹਿਣਾ, ਫਿਰ ਮੈਂ ਤੁਹਾਡੇ ਨਾਲ ਖੜ ਕੇ ਗੱਲ ਕਰਦਾ।
ਹਾਂਜੀ,
ਚਲੋ। ਪ੍ਰਿਆ ਬੰਗਾ ਜੀ ਸਾਡੇ ਨਾਲ ਆ। ਪ੍ਰਿਆ ਬੰਗਾ ਜੀ, ਤੁਹਾਡਾ welcome.
Thank you ਜੀ।
Priya Banga ਜੀ, ਤੁਸੀਂ ਪਹਿਲਾਂ ਤੁਹਾਡੇ ਮੰਨ ਲਓ ਜਿੰਨੇ ਵੀ ਮੈਂ ਸੁਣੇ ਨਾ ਆਪਣੇ, ਤੁਸੀਂ ਇਸ ਲੰਡਨ ਦੇ ਵਿੱਚ ਆਏ ਆ, ਤੁਸੀਂ ਮੋਟੀਵੇਸ਼ਨ ਬਹੁਤ ਕਰਦੇ ਆ, ਤੁਸੀਂ ਜਗਾਉਂਦੇ ਆ ਸੰਗਤਾਂ ਨੂੰ ਵੀ ਤੁਸੀਂ ਜਾਗੋ। ਦੱਸੋ ਮਾੜਾ ਜਿਹਾ ਵੀ ਤੁਹਾਡਾ ਬਾਬਾ ਸਾਹਿਬ ਦੇ ਲਈ ਕਿੰਨਾ ਕੁ, ਮੰਨ ਲਓ ਤੁਸੀਂ ਜਿਹਨਾਂ ਲੋਕਾਂ ਨੂੰ ਕੱਖ ਪਤਾ ਨਹੀਂ, ਤੁਸੀਂ ਉਹਨਾਂ ਨੂੰ ਦੱਸਦੇ ਆ ਤੇ ਲੋਕ ਬਾਅਦ ਚ ਕਹਿੰਦੇ ਆ ਵੀ ਪ੍ਰਿਆ ਸਾਨੂੰ ਆਹ ਦੱਸ ਗਈ।
ਸੋ ਸਭ ਤੋਂ ਪਹਿਲਾਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਯੂਕੇ ਦੇ ਵਿੱਚ ਸਾਰੀਆਂ ਰਹਿੰਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਜੀ, ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ ਜੀ। ਸੋ ਇਹ ਮੇਰਾ ਯੂਕੇ ਦੇ ਵਿੱਚ ਪਹਿਲਾ ਟੂਰ ਆ ਔਰ ਪਹਿਲੀ ਵਾਰੀ ਹੀ ਸਤਿਗੁਰਾਂ ਦੀ ਅਪਾਰ ਕਿਰਪਾ ਸਦਕਾ ਮੇਰੇ ਪ੍ਰਚਾਰ ਨੂੰ ਦੇਖ ਕੇ, ਮੇਰੇ ਕੰਮ ਨੂੰ ਦੇਖ ਕੇ ਯੂਕੇ ਦੀਆਂ ਸੰਗਤਾਂ ਵੱਲੋਂ ਮੈਨੂੰ ਗੋਲਡ ਮੈਡਲ ਦੇ ਨਾਲ ਸਨਮਾਨਿਤ ਕੀਤਾ ਗਿਆ ਆ। ਉਹਦੇ ਲਈ ਸਾਰੀਆਂ ਸੰਗਤਾਂ ਦਾ, ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ। ਔਰ ਯੂਕੇ ਦੇ ਵਿੱਚ ਖਾਸ ਕਰਕੇ ਜਿਹੜੇ ਬੱਚੇ ਇੱਧਰ ਦੇ ਬੋਰਨ ਆ, ਬ੍ਰਿਟਿਸ਼ ਬੋਰਨ, ਔਰ ਉਹਨਾਂ ਨੂੰ ਜਿਹੜਾ ਆ ਸਾਡੇ ਰਹਿਬਰਾਂ ਦੇ ਮਿਸ਼ਨ ਦੇ ਨਾਲ, ਮਿਸ਼ਨ ਪ੍ਰਚਾਰ ਪ੍ਰਸਾਰ ਕਰਕੇ ਸਤਿਗੁਰਾਂ ਦੇ ਮਿਸ਼ਨ ਦੇ ਨਾਲ ਜੋੜਨਾ। ਮੈਂ ਜਿੰਨੇ ਵੀ ਪ੍ਰੋਗਰਾਮ ਕੀਤੇ ਆ, ਸਾਰੇ ਹੀ ਪ੍ਰੋਗਰਾਮਾਂ ਦੇ ਵਿੱਚ ਮੈਂ ਸਫਲ ਰਹੀ ਹਾਂ। ਔਰ
ਤੇ ਜਿੱਦਾਂ ਬਾਬਾ ਸਾਹਿਬ ਬਾਰੇ ਤਾਂ ਤੁਸੀਂ ਜਾਣਕਾਰੀ ਦਿੰਦੇ ਨਾ, ਮੈਂ ਸੋਸ਼ਲ ਮੀਡੀਆ ਤੇ ਦੇਖਿਆ, ਉਹ ਇੱਕ ਸਭ ਤੋਂ ਵਧੀਆ ਗੱਲ ਇਹ ਹੈ ਕਿ ਬਹੁਤ ਘੱਟ ਲੋਕੀ ਆਉਂਦੇ ਆ, ਨਹੀਂ ਤਾਂ ਆ ਕੇ ਨਾ ਰਵਿਦਾਸ ਮਹਾਰਾਜ ਦੇ ਨਾਲ ਜੋੜਨ ਵਾਲੀਆਂ ਗੱਲਾਂ ਕਰਦੇ ਨੇ।
ਹਾਂਜੀ,
ਉਸ ਤੋਂ ਬਾਅਦ ਫਿਰ ਅੱਜ ਸਾਨੂੰ ਕੀ ਆ, ਸਾਨੂੰ ਬਾਬਾ ਸਾਹਿਬ ਦੇ ਨਾਲ ਜੋੜਨੇ ਜਿਹੜੇ ਜੋੜਨੇ ਵਾਲੇ ਲੋਕ ਬਹੁਤ ਘੱਟ ਆਉਂਦੇ।
ਕਹਿੰਦੇ ਜੇ ਦੁਨੀਆ ਦੇ ਵਿੱਚ ਰਹਿਣਾ ਤਾਂ ਕੰਮਕਾਜ ਜ਼ਰੂਰੀ ਏ, ਤੇ ਜੇ ਬੇਗਮਪੁਰਾ ਵਸਾਉਣਾ ਤਾਂ ਪਹਿਲਾਂ ਰਾਜ ਜ਼ਰੂਰੀ ਏ। ਸੋ ਮੈਂ ਉਸ ਬੇਗਮਪੁਰੇ ਦਾ ਜਿਹੜਾ ਬਿਗਲ ਆ, ਉਸ ਬੇਗਮਪੁਰੇ ਦਾ ਸੁਨੇਹਾ ਆ ਘਰ ਘਰ ਤੱਕ ਪਹੁੰਚਾ ਰਹੀ ਹਾਂ, ਤਾਂ ਜੋ ਸਤਿਗੁਰਾਂ ਦਾ ਮਿਸ਼ਨ ਦਾ ਪ੍ਰਚਾਰ ਪ੍ਰਸਾਰ ਹੋ ਸਕੇ। ਔਰ ਨਾਲ ਦੀ ਨਾਲ ਬਾਬਾ ਸਾਹਿਬ, ਕਿਉਂਕਿ ਬਾਬਾ ਸਾਹਿਬ ਨੇ ਸਾਡੇ ਹੱਕ ਹਕੂਕਾਂ ਦੀ ਲੜਾਈ ਲੜੀ ਸੀ, ਤਾਂ ਸਾਨੂੰ ਜਾ ਕੇ ਪਾਸਪੋਰਟ ਮਿਲੇ ਆ, ਤਾਂ ਅਸੀਂ ਅੱਜ ਇੱਥੇ ਪ੍ਰਦੇਸਾਂ ਦੀਆਂ ਧਰਤੀਆਂ ਦੇ ਉੱਤੇ।
ਪ੍ਰਿਆ ਬੰਗਾ ਜੀ, ਮੈਂ ਤੁਹਾਡਾ ਧੰਨਵਾਦ, ਤੁਹਾਡੀ ਟੀਮ ਜਿਹੜੀ ਹੈ ਤੁਹਾਡੇ ਨਾਲ ਦੇ ਆ, ਉਹ ਤੁਹਾਨੂੰ ਬੁਲਾ ਰਿਹਾ ਆ।
ਹਾਂਜੀ, ਮੇਰੇ ਕੋਲ ਸਮੇਂ ਦੀ ਥੋੜੀ ਜਿਹੀ, ਮੈਂ ਜ਼ਰੂਰ ਇੰਟਰਵਿਊ ਤੁਹਾਡੇ ਚੈਨਲ ਦੇ ਉੱਤੇ ਹਾਂਜੀ ਕਰੂੰਗੀ।
ਬਸ ਤੁਹਾਡੀ ਵੇਟ ਕਰਦੀ ਆ ਤੇ ਬਹੁਤ ਧੰਨਵਾਦ ਤੁਹਾਡਾ।
So thank you so much. Okay ਜੀ।
ਹਾਂਜੀ, ਸੋ ਤੁਸੀਂ ਬਚਾ ਲਓ ਪੰਜਾਬੀਓ, ਮੇਰੇ ਦੋਸਤੋ, ਵੀਰੋ, ਭਰਾਓ, ਮਿਹਨਤੀਓ, ਕਿਰਤੀਓ, ਕਿਸਾਨੋ, ਜਿਹੜੇ ਵੀ ਮਰਜ਼ੀ ਗੁਰੂ ਮਹਾਰਾਜ ਨੂੰ ਮੰਨੋ, ਹਰ ਇੱਕ ਨੇ ਕਿਹਾ ਡੈਮੋਕ੍ਰੇਸੀ ਨੂੰ ਬਚਾਓ।
ਹਾਂ
ਉਹਦੇ ਕਰਕੇ ਗੀਤ ਬੜੀ ਬੇਈਮਾਨੀ ਪੰਜਾਬ ਦੇ ਵਿੱਚ ਹੋ ਰਹੀ ਆ। ਅੱਖਾਂ 'ਚ ਨਜਾਇਜ਼ ਵਿਕਦੀ ਆ ਗੀਤ ਮੈਂ ਛੋਟਾ ਸੁਣਾਉਣ ਲੱਗਾ ਭਰਾਵਾਂ ਦੀ ਫਰਮਾਇਸ਼ ਤੇ।
ਹਾਂ ਹਾਂਜੀ।
ਹੋ ਅੱਖਾਂ 'ਚ ਨਜਾਇਜ਼ ਵਿਕਦੀ, ਛਾਪਾ ਮਾਰ ਲਓ ਪੁਲਿਸ ਆਓ ਜਾ ਕੇ, ਪੀਣ ਵਾਲੇ ਲੱਖ ਬੋਤਲਾਂ ਬਿਨਾਂ ਪੀਤਿਆਂ ਡਿੱਗਣ ਗਸ਼ ਖਾ ਕੇ, ਹਾਏ ਅੱਖਾਂ 'ਚ ਨਜਾਇਜ਼ ਵਿਕਦੀ।
ਉਹ ਰੰਗ ਉਹਨਾਂ ਅੱਖੀਆਂ ਦਾ, ਸੌ ਰੱਬ ਦੀ ਸ਼ਰਬਤ ਗੋਰਾ, ਹਾਣੀਆਂ ਨੂੰ ਡੰਗਦਾ ਫਿਰੇ ਟੂਣੇ ਹਾਲ ਕੇ ਜਲੇ ਦਾ ਜੋੜਾ, ਹਾਏ ਥਾਂ ਦਿੰਦੀ ਮਾਰ ਮਿੱਤਰਾ। ਆ ਮਿੱਤਰਾ ਚਾਕ ਲਾਵੇ ਜੇ ਕਿਤੇ ਮੁਸਕਾ ਕੇ, ਹਾਏ ਪੀਣ ਵਾਲੇ ਲੱਖ ਬੋਤਲਾਂ ਬਿਨਾਂ ਪੀਤਿਆਂ ਡਿੱਗਣ ਗੱਚ ਖਾ ਕੇ, ਹੋ ਅੱਖਾਂ 'ਚ ਨਜਾਇਜ਼ ਵਿਕਦੀ।
ਬਹੁਤ ਧੰਨਵਾਦ ਤੁਹਾਡਾ ਮਾਣਕ ਸਾਹਿਬ।
ਬਹੁਤ thank you ਜੀ, ਬਹੁਤ ਤੁਹਾਡੀ ਆਪੇ ਮਾਰ ਲੈਂਦੇ।
ਵੀ ਜੀ ਤਾਲੀ ਮਾਰੋ ਪਹਿਲਾਂ। ਹਾਂ, ਆਪੇ ਤਾਲੀ। ਇਹ ਮਾਣਕ ਸਾਹਿਬ।
ਸੋ ਬਹੁਤ ਧੰਨਵਾਦ ਵੀਰਾਂ ਦਾ ਜਿਹੜੇ ਸੋਸ਼ਲ ਮੀਡੀਆ ਤੇ ਬਹੁਤ ਹੌਸਲਾ ਦਿੰਦੇ, ਉੱਦਾਂ ਸਾਨੂੰ ਕੌਣ ਪੁੱਛਦਾ, ਬਹੁਤ ਹੌਸਲਾ ਦਿੰਦੇ ਸਾਡੇ ਭਰਾ।
ਹਾਂ,
ਕੋਈ ਨਾ ਕੋਈ ਨਵਾਂ ਗੀਤ, ਕੋਈ ਬਣ ਗਈ, ਕੋਈ ਨਵਾਂ ਤਰੀਕਾ, ਤੌਰ ਤਰੀਕਾ, ਕੋਈ ਜਾਤ ਪਾਤ ਕਿਤੇ ਹੈ ਨਹੀਂ, ਆਪਾਂ ਤਾਂ ਮੰਨਦੇ ਨਹੀਂ।
ਨਹੀਂ ਨਹੀਂ, ਦੇਖੋ, ਹਾਂ, ਨਹੀਂ ਨਹੀਂ, ਬਹੁਤ ਧੰਨਵਾਦ ਤੁਹਾਡਾ।
ਹਾਂਜੀ, ਉਹਦੇ ਲਈ ਵਿਚਾਰ ਪਾਉਂਦੇ ਰਹਿੰਦੇ ਆ। ਤਾਂ ਸਾਡੇ ਭਰਾ ਜਿੱਦਾਂ ਹੁਣ ਟਾਈਮ ਕੱਢਿਆ ਜੀ ਨਹੀਂ, ਹੌਸਲਾ ਦਿੰਦੇ ਰਹਿੰਦੇ ਤੇ ਸਾਡਾ ਕੰਮ ਇਹ ਕੰਮ ਕਰਨਾ।
ਹਾਂਜੀ, ਹਾਂ, ਬਹੁਤ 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 ਤੁਹਾਡੇ ਗਾਣੇ ਜਿਹੜੇ ਆ, ਇਹ ਕਈ ਵਾਰੀ ਜਿੱਦਾਂ ਤੁਸੀਂ ਪਾਉਂਦੇ ਨਾ YouTube ਤੇ ਆਉਂਦੇ ਹੁੰਦੇ ਆ, ਵਧੀਆ।
ਹਾਂਜੀ, ਕੋਸ਼ਿਸ਼ ਕਰ ਦਿੰਦੇ। ਹਾਂਜੀ, ਓਕੇ, thank you ਜੀ ਬਹੁਤ।
ਹਾਂ, ਓਕੇ ਵੀਰ ਜੀ, ਧੰਨਵਾਦ ਤੁਹਾਡਾ।